ਦਿੱਲੱਖੇ ਸੁਦਾਣੇ ਨੇ ਵੀਡੀਓ ਪਾਈਆ ਮੇਰੇ ਤੇ ਤੇ ਬਹੁਤ ਵਧੀਆ ਨਾਮ ਲੈ ਕੇ ਗੱਲ ਕੀਤੀ ਉਹਨੇ ਤੇ ਵਧੀਆ ਗੱਲਾਂ ਨਾਮ ਲੈ ਕੇ ਗੱਲ ਕਰਨੀ ਕਿਸੇ ਦੀ ਤੇ ਚੈਲੰਜ ਕਰਨਾ ਤੇ ਮੈਂ ਉਹ ਚੀਜ਼ ਦਾ ਜਵਾਬ ਦੇਣਾ ਚਾਹਣਾ ਤੇ ਮੈਂ ਲੱਖੇ ਸੁਦਾਣੇ ਨੂੰ ਦੱਸਣਾ ਚਾਹਣਾ ਜਿਹੜੇ ਟੈਸਟ ਤੋਂ ਅੱਜ ਦੱਸ ਰਹੇ ਹਾਂ ਨਾ ਮੈਂ 2018 ਦੇ ਵਿੱਚ ਆ ਉਹ ਲਾਈਵ ਹੋ ਗਿਆ ਦੱਸਿਆ ਸੀ ਇੱਕ ਤਾਂ ਕਿ ਉਹ ਖਾਂ ਟੈਸਟ ਡੋ ਟੈਸਟ ਹੋਈ ਨਹੀਂ ਤੇ ਮੈਂ ਟੈਸਟ ਦੇ ਵਿੱਚ ਆਇਆ ਪਰ ਜਿਹਨੇ ਤੈਨੂੰ ਜਾਣਕਾਰੀ ਦਿੱਤੀ ਹੈ ਤੂੰ ਮੈਨੂੰ ਜਾਣਕਾਰੀ ਦਿੱਤੀ ਗਈ ਆ ਜਿਨੇ ਵੀ ਤੈਨੂੰ ਜਾਣਕਾਰੀ ਦਿੱਤੀ ਉਹਨੇ ਜ਼ਿਆਦਾ ਤੈਨੂੰ ਜਾਣਕਾਰੀ ਅਧੂਰੀ ਦਿੱਤੀ ਆ ਜਾਂ ਤੂੰ ਫੇਰ ਵਿੱਚ ਝੁਕਾਪੜਾ ਕਰ ਗਿਆ ਉਹਲਾ ਰੱਖਦੇ ਆ ਜਾਣਕਾਰੀ ਪੂਰੀ ਇਹ ਆ ਲੱਖੇ ਸੁਣਾਣੇ ਆ ਧਿਆਨ ਨਾਲ ਸੁਣੀ ਟੈਸਟ ਹੋਏ ਸੀ ਮੈਂ 40 ਕੱਪ ਕਿੱਡੇ ਦੀਆਂ 40ਆਂ ਦੇ ਵਿੱਚੋਂ ਮੈਂ 22 ਤੇ ਕੱਪਾਂ ਦਾ ਬੈਟ ਰੀਡਰ ਤੇ 27 ਕੱਪ ਸ਼ਾਹਕੋਟ ਜਿੱਤੀ ਸੀ ਜਿੰਨਾ ਕਿ ਮੈਨੂੰ ਯਾਦ ਹੈ 27 ਕੱਪ ਸ਼ਾਹਕੋਟ ਫਾਰਟ ਸੀ ਤੇ ਉਹਦੇ ਵਿੱਚੋਂ ਬਾਈ ਤੇ ਇਕਪਾ ਦਾ ਮੈਂ ਬੈਸਟ ਸੀ ਤੇ ਹਰੇ ਬੈਸਟ ਨਿਕਲਦਾ ਜਦ ਮੈਂ ਟੈਸਟ ਹੁੰਦਰਾ ਸੀ ਤੇ ਮੈਂ ਟੈਸਟ ਦਿੱਤਾ ਤੇ ਮਿਲਨ ਲੜਾ ਦੋ ਕੁ ਬਾਾਰ ਮੈਂ ਜਪੇਨ ਕਿਲਰ ਪਾਇਆ ਜਾਂ ਮੋਰਫਿਨ ਜਿਹੜਾ ਤੂੰ ਕਹਿੰਨਾ ਬੈਨ ਹੋ ਜਾਣਾ ਮੈਂ ਉਦੋਂ ਵੀ ਹਿੱਕ ਤਾਣ ਕੇ ਕਹਿੰਦਾ ਸੀ ਬਾਈ ਲਾਈਵ ਬਹਿ ਕੇ ਦੱਸੋ ਕਿਹੜੇ ਪਲੇਅਰ ਵਿੱਚ ਕੀ ਪਾਇਆ ਜਾਂ ਮੈਂ ਉਦੋਂ ਵੀ ਇਹ ਚੈਲੰਜ ਕਰਦਾ ਜਿੱਤੇ ਮੈਂ ਅੱਜ ਵੀ ਦੱਸਣਾ ਚਾਹਣਾ ਕਲੀਅਰ ਕਰਨਾ ਚਾਹਣਾ ਤੇ ਉਸ ਟਾਈਮ ਮੇਰੇ ਵਿੱਚ ਮੋਰਫਿਨ ਪੇਨ ਕਿਲਰ ਸ਼ਾਲਟ ਪਾਇਆ ਗਿਆ ਸੀ ਉਹ ਗਰੀ ਕੱਪ ਦੇ ਵਿੱਚ ਬੈਠ ਨਿਕਲਦੇ ਟੈਸਟ ਹੁੰਦੇ ਸੀ ਤੇ ਸਰਵਿਕ ਪੇਨ ਕਿਲਰ ਮੋਰਫਨ ਪਾਇਆ ਜਿਹਦਾ ਤੂੰ ਕਹਿਣਾ ਵਾ ਫੀਮ ਦਾ ਰੋਲਾ ਪਾਤਾ ਜਿਨ੍ਹਾਂ ਜਿਨ੍ਹਾਂ ਨੇ ਤੈਨੂੰ ਮੇਰੇ ਬਾਰੇ ਦੱਸਿਆ ਨਾ ਕਾਲਾਂ ਕਰਕੇ ਤੂੰ ਕਹਿਣਾ ਹਾਂ ਮੈਂ ਨੋਟ ਕਰ ਲਈਆਂ ਗੱਲਾਂ ਮੈਨੂੰ ਕਾਲ ਕਰਕੇ ਦੱਸਿਆ ਗਿਆ ਉਹ ਆ ਚੀਜ਼ਾਂ ਬਾਰੇ ਤੇ ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਹਾਂ ਉਹਨਾਂ ਨੂੰ ਪੁੱਛ ਦੁਬਾਰੇ ਕਿ ਯਾਰ ਮੈਨੂੰ ਡਾਕਟਰ ਦਾ ਨੰਬਰ ਦੋ ਕਿ ਸੰਤਾਨ ਦੇ ਵਿੱਚ ਕੀ ਪਾਇਆ ਗਿਆ ਸੀ ਮੈਂ ਤੈਨੂੰ ਹੁਣ ਵੀ ਕਹਿਣਾ ਦੁਬਾਰੇ ਲਾਈਵ ਹੋ ਕੇ ਦੱਸੇ ਕਿ ਸੰਤਾਨ ਦੇ ਵਿੱਚ ਡਾਕਟਰਾਂ ਨੇ ਕੀ ਦੱਸਿਆ ਸੀ ਇੱਕ ਮੋਰਫਨ ਦਾ ਸਾਲਟ ਪਾਇਆ ਗਿਆ ਸੀ ਠੀਕ ਹੈ ਮੈਂ ਬਾਈਕ ਆਪਣਾ ਬੈਠਦੀ ਕਿ ਮੈਂ ਕਲੀਅਰ ਕਰ ਲਾਂਗੂ ਇਹ ਚੀਜ਼ ਤੇ ਦੂਜੀ ਗੱਲ ਜਿਵੇਂ ਤੈਂ ਡੇਰੀ ਲਾਈਏ ਤਾਂ ਮੈਂ ਵੀ ਕੁਝ ਕਿਤੇ ਲਾ ਤੇਰੇ ਨੋਟ ਕੀਤੇ ਆ ਨੇ ਜਿਹੜੀ ਤੂੰ ਟੈਸਟਾਂ ਦੀ ਗੱਲ ਕਰਦਾ ਜੇ ਰਿਕਵੈਸਟ ਲਾਈਵ ਰਿਕਵੈਸਟ ਲਾਈਵ ਆ ਬਾਹਰ ਦੀ ਲਾਈਵ ਆ ਉਹਨਾਂ ਦੇ ਜਾ ਕੇ ਤੂੰ ਚੈੱਕ ਕਰ ਲੈ ਇੱਕ ਵਾਰ ਠੀਕ ਆ ਤੇ ਉਹ ਸਪੈਸ਼ਲ ਉਹਨੇ ਆਪਣੇ ਲਿਖ ਕੇ ਵਕੀਤਾ ਹੋਇਆ ਉਹ ਅਹਿੰਦ ਸਪੋਰਟਸ ਦੇ ਟੈਸਟ ਨਹੀਂ ਕਰਦੇ ਜਿੱਥੇ ਰੋਲਾ ਪੈਂਦਾ ਜੀ ਆਗੇ ਪਲੇਰਾਂ ਦਾ ਉਹ ਜੇ ਤੁਸੀਂ ਪਲੇਰਾਂ ਦਾ ਟੈਸਟ ਕਰਨੇ ਨੇ ਤਾਂ ਸਪੋਰਟਸ ਲਾਈਵ ਤੋਂ ਕਰੋ ਲਾਈਵ ਜਿਹੜੀ ਹੁੰਦੀ ਆ ਲਾਈਵ ਤੋਂ ਟੈਸਟ ਕਰੋ ਸਪੋਰਟਸ ਵਾਲੀ ਤੋਂ ਤੁਸੀਂ ਟੈਸਟ ਹੈਗੀ ਆ ਲਾਈਵ ਮਰੀਜ਼ਾਂ ਦੇ ਟੈਸਟ ਕਰਨਾਂ ਲਈ ਠੀਕ ਆ ਜਿਹੜੀ ਤੂੰ ਟੈਸਟਾਂ ਦੀ ਗੱਲ ਕਰਦਾ ਦੂਜੀ ਗੱਲ ਲੱਖੇ ਸਿਆਂ ਮੈਂ ਤੈਨੂੰ ਲੱਖਾ ਸੁਣਾਣਾ ਨਹੀਂ ਜਿਹੜਾ ਅੱਜ ਕੱਲ ਪੰਜਾਬ ਦਾ ਸੇਵਾਦਾਰ ਬਣਿਆ ਫਿਰਦਾ ਲੋਕਾਂ ਨੂੰ ਗੋਹੜਾ ਕਰਦਾ ਮੈਂ ਤੈਨੂੰ ਗੈਂਸਟਰ ਕਹੂੰਗਾ ਲੱਖਾ ਗੈਂਸਟਰ ਠੀਕਾ ਤੋ ਉਹ ਲੱਖਾਂ ਦੁਆਣੇ ਮੁਹੋ ਕਰ ਰਿਆ ਮੇਰੇ ਤੇ ਪਰਚੇ ਹੋਏ ਨੇ ਕੁਈ ਵੀ ਕਲੀਅਰ ਕਰਦਾ ਇੰਟਰਵਿਊ ਤੇ ਪਰਚੇ ਦਾ ਦੇਖੋ ਨਹੀਂ ਤਰੀ ਤੀ ਲੋਕਾਂ ਦੇ ਨਜਾਇਜ਼ ਕਬਜ਼ੇ ਕਰਦਾ ਸੀ ਉਹਦੇ ਪਰਚੇ ਠੀਕਾ ਕਾਰਜਾਂ ਦੇ ਵਿੱਚ ਤਾ 12 ਲੈ ਲੈ ਵਰਦਰੀ ਬਹੁਤ ਵਧੀਆ ਪੰਜਾਬ ਦਾ ਉਹ ਕਰਦਾ ਜੀ ਬਹੁਤ ਹੀ ਤੇ ਦੂਹੇ 12 ਇਹ ਤੈਨੂੰ ਮੈਂ ਇੱਕ ਗੱਲ ਦੱਸਦਾ 11 ਦੀ 2011 ਦੀ ਕੱਪ ਵਰਲਡ ਕੱਪ ਦਾ ਕੈਂਪ ਲੱਗਿਆ ਸੀ ਤੋ ਉੱਥੇ ਵੀ ਬਦਮਾਸ਼ੀ ਕਰਨ ਆਇਆ ਜੀ ਕਿਸੇ ਦੇ ਕਹਿਣ ਤੇ ਠੀਕ ਆ ਤੋ ਸਾਰਾ ਬੰਦੇ ਨੂੰ ਭੰਡ ਰਿਹਾ ਬਿੱਟੂ ਦਗਾਲ ਨੂੰ ਧੰਨੇ ਭਗਤ ਨੂੰ ਜਿਹਨੇ ਇੰਨੀ ਤਾਕੜੀ ਕੌਡੀ ਛੱਡੀ ਆ ਠੀਕ ਆ ਤੋ ਉਹਦੀ ਮਿੱਟੀ ਪੱਟਣ ਲੱਗਿਆ ਵਿਆਂ ਉਹ ਇੰਨੀ ਤਾਕੜੀ ਕੌਡੀ ਚਲ ਕੋਈ ਵੀ ਇਨਸਾਨ ਐਂਡ ਆਫ ਐਂਡ ਤੇ ਜਾ ਕੇ ਕਿਸੇ ਗਲਤ ਰਾਹ ਪੈ ਜਾਂਦਾ ਕੋਈ ਦਾਰੂ ਪੀ ਲਾ ਜਾਂਦਾ ਠੀਕ ਆ ਪਰ ਜਿੰਨਾ ਟਾਈਮ ਉਹ ਕੌਡੀ ਖੇਡਿਆ ਉਹ ਜੱਟ ਆਪਣੇ ਪੱਟਾਂ ਦੇ ਜ਼ੋਰ ਤੇ ਖੇਡਿਆ ਤੇ ਦੁਨੀਆ ਮਨਾਈ ਉਹਨੇ ਠੀਕਾ ਤੂੰ ਦੇ ਕਮਰੇ ਜੇ ਬੈਠਾ ਜੇ ਦੋ ਪਲੇਅਰ ਹੋਰ ਸੱਦੇ ਜੀ ਹੁੰਦੇ। ਜੇ ਕਿ ਪਲੇਅਰਾਂ ਦੀ ਆਪਸ ਵਿੱਚ 100 ਚੌੜ ਕਰਦੇ ਨੇ। ਤੂੰ ਉੱਥੇ ਬਰਮਾਸ਼ੀ ਕਰਨ ਆਇਆ ਸੀ ਤੇ 2012 ਨੇ ਤੈਨੂੰ ਮੈਂ ਖੁਦ ਆਪਣੀ ਹੱਡ ਵਿੱਚ ਧਰਦਾ। ਲੱਖੇ ਸਾਣਾ ਤੁਹਾਡੇ ਬਠਿੰਡੇ ਏਰੀਆ ਦੇ ਵਿੱਚ ਕਥਾਵੇਂ ਕਾਲੀ ਸਰਕਾਰ ਦੀ ਸੀਨੀਅਰ ਨੈਸ਼ਨਲ ਦੀ ਟ੍ਰਾਇਲ ਹੋ ਰਹੀ ਜੀ। ਓਕੇ ਯਾਦ ਹੂ ਤੇਰੇ ਵੀ ਤੇਰੇ ਨਾਲ ਪੰਜ-ਸੱਤ ਦੇ ਗੰਨਾ ਚੱਕੀ ਬੰਦੇ ਖੜਦੇ ਜੇ ਜਾਂ ਤੂੰ ਮੈਨੂੰ ਘੇਰਿਆ ਜੀ ਗਰਾਊਂਡ 'ਚ। ਜਦ ਕਿ ਕਸ਼ਮੀਰ ਨੂੰ ਕਹਿ ਰਹੇ ਤੂੰ ਕਾਰ ਚੋਂ ਹਿੱਸਾ ਦੇ ਪਲੇਅਰ ਨੂੰ ਕਿਸੇ ਨੂੰ ਠੀਕ ਆ ਜਦਕੀ ਨਾ ਤਾਂ ਮੇਰੀ ਮੈਂ ਇੱਕ ਟੀਮ ਖੇਡਦੇ ਮੇਰੇ ਪਿੰਡ ਦੀ ਟੀਮ ਦੀ ਕਿਸੇ ਟੀਮ 'ਚ ਖੇਡਦਾ ਸੀ ਨਾ ਕਿ ਮੈਂ ਬੈਸਟ ਨਿਕਲੇ ਸੀ ਬੈਸਟ ਵੀ ਕੋਈ ਹੋਰ ਪਲੇਅਰ ਸੀ ਤੇ ਮੈਂ ਕਾਰਜ ਵਿੱਚ ਹਿੱਸਾ ਕਿਦਾਂ ਦੰਦਾ ਤੂੰ ਉਦੋਂ ਮੇਰੇ ਤੇ ਗੈਸਟਰੀ ਕਰਦੇ ਜਿਹੜੀ ਤੂੰ ਜੈਨ ਕਬੱਡੀ ਚ ਗੈਸਟਰੀ ਅੱਜ ਆਈ ਹੈ ਨਾ ਇਹ ਤੁਸੀਂ ਲਿਆ ਕੇ ਬਾਰੀਆਂ ਛੋੜੀ ਬੀਜੀ ਹੋਏ ਕੰਡੇ ਛੋੜੀ ਮੂਰੀ ਨਾ ਰਹਿਣ ਲੱਖੇ ਜਣਾਣੇ ਆ ਠੀਕ ਆ ਗੈਸਟਰੀ ਬਣਾ ਤੁਸੀਂ ਕੌਡੀ ਚ ਲੈ ਕੇ ਆਏ ਹੋ ਤੋ ਉਹ ਤਾਂ ਪਰਮਾਸ਼ੀ ਕਰਦੇ ਅੱਜ ਪੰਜਾਬ ਦਾ ਸੇਵਾਦਾਰ ਬਣਿਆ ਫਿਰਦਾ ਹੋਗਾ ਹਾਂ ਤੇਰੇ ਰੇ ਨਾ ਕੋਈ ਸੱਚਾ ਬੰਦਾ ਨਹੀਂ ਹੈਗਾ ਬਤੂ ਸਾਫ ਸੁਥਰਾ ਤੂੰ ਗੈਂਸਟਰ ਕਬੱਡੀ ਚ ਵੀ ਗੈਂਸਟਰੀ ਤੁਸੀਂ ਲਿਆਉਣ ਆਲੇ ਹੋ ਅਜਾ ਤੁਹਾਡੇ ਕੰਡੇ ਬੀਜੇ ਹੋਏ ਮੂਰੇ ਆ ਰਹੇ ਨੇ ਸਾਨੂੰ ਭੁਗਤਨੇ ਪੈ ਰਹੇ ਹਨ ਆਹ ਪਲੇਰਾਂ ਨੂੰ ਤੁਹਾਡੇ ਬੀਜੇ ਹੋਏ ਜਾਂ ਤੁਸੀਂ ਬਦਮਾਸ਼ੀਆਂ ਕਰਦੇ ਸੀ ਠੀਕ ਆ ਤੂੰ ਸਭ ਤੋਂ ਇਲਜ਼ਾਮ ਲਾ ਰਿਹਾ ਸੰਦੀਪ ਬਾਈ ਤੇ ਨਾ ਹ ਇੱਕ ਪਲੇਅਰ ਇੱਕ ਵੀ ਪਲੇਅਰ ਹੱਥ ਖੜਾ ਕਰਕੇ ਕਹਿ ਦੇਵੇ ਹਾਂ ਸਾਨੂੰ ਸੰਦੀਪ ਨੇ ਫੋਨ ਕਰਾਇਆ ਤੇ ਇਸ ਤਰ੍ਹਾਂ ਖੜਾਇਆ ਆਪਣੀ ਫਰਮੇਸ਼ਨ ਜਾਂ ਸ਼ਾਹਕੋਟ ਜਿਹੜੀ ਉਹਦੀ ਆਪਣੀ ਟੀਮ ਦੀ ਬਾਬਾ ਸਚੈਨ ਦਾਸ ਕਬੱਡੀ ਕਲੱਬ ਸ਼ਾਹਕੋਟ 2014 ਤੋਂ ਚੱਲਦੀ ਜਾ ਰਹੀ ਆ ਪਹਿਲੇ ਸਾਲ ਤੋਂ ਵਾਰ 14 ਬਣੀ ਦੀ ਇੱਕ ਵੀ ਪਲੇਅਰ ਕਹਿ ਦੇਵੇ ਹਾਂ ਸਾਨੂੰ ਸੰਦੀਪ ਫੋਨ ਕਰਦਾ ਰਿਕਵੈਸਟ ਪਈ ਖੇਡੋ ਠੀਕ ਹੈ ਨਾ ਜਿਵੇਂ ਤੂੰ ਕਹਿ ਰਿਹਾ ਨਾ ਕਿ ਖਾਲੀ ਹੱਥਾਂ ਆ ਖਾਲੀ ਹੱਥ ਗਏ ਲੋਕ ਕਹਿੰਦੇ ਨੇ ਕਿ ਨਾ ਖਾਲੀ ਹੱਥਾਂ ਆ ਆਪਣਾ ਵਜੂਦ ਲੈ ਕੇ ਵਾਪਸ ਜਾਣਾ ਨੰਗਰ ਵਾਲਾ ਆਪਣਾ ਵਜੂਦ ਲੈ ਕੇ ਗਾ ਨੰਗਲ ਸੰਦੀਪ ਨੰਗਲੰਦਿਆਣਾ ਵਜੂਦ ਜਿੱਦੇ ਉਹ ਮਰਿਆ ਜੀ ਨਾ ਡੈਥ ਹੋਈ ਦੀ ਬਾਈ ਦੀ ਤੇ ਉਸ ਦਿਨ ਸੰਸਕਾਰ ਤੇ ਗੱਲ ਦਾ ਕਿਹੜਾ ਪੰਜਾਬ ਦਾ ਪਲੇਅਰ ਆ ਜਿਹੜਾ ਨਹੀਂ ਪਹੁੰਚਿਆ ਪੰਜਾਬ ਹਰਾਨ ਦੇ ਜਿਹੜਾ ਵੀ ਕੌਡੀ ਖੇਡਦਾ ਸੀ ਚਾਹੇ ਵਿਦੇਸ਼ਾਂ 'ਚ ਬੈਠੇ ਤੇ ਸਾਰੇ ਪਲੇਅਰ ਪਹੁੰਚੇ ਨੇ ਉਹਦੇ ਵਜੂਦ ਕਰਕੇ ਜਿਹੜੇ ਜੋ ਵਜੂਦਾਂ ਦੀ ਗੱਲ ਕਰਦਾ ਉਹ ਖਾਲੀ ਹੱਥ ਆਉਂਦੇ ਨੇ ਕਿ ਤੇ ਜਾਣ ਲੱਗੇ ਵਜੂਦ ਉਹ ਨੰਗਰ ਵਾਲਾ ਵਜੂਦ ਲੈ ਕੇ ਗਿਆ ਉਹ ਕਿਹੜੀ ਕੰਟਰੀ ਆ ਜਿਹੜੀ ਕੰਟਰੀ ਦੇ ਵਿੱਚ ਉਹਦਾ ਭੋਗ ਨਹੀਂ ਪਾਇਆ ਗਿਆ ਉਹ ਕਿਹੜੀ ਆਖਾਂ ਮਾਂ ਜਿਹੜੀ ਰੋਈ ਨਹੀਂ ਉਸ ਦਿਨ ਨੰਗਰਾਂ ਵਾਲੇ ਨੇ ਨੰਗਰਾਂ ਨੇ ਆ ਖੱਟਿਆ ਸੀ ਜਿੱਦੇ ਉਹਦਾ ਸੰਸਕਾਰ ਦੀ ਚੈੱਕ ਕਰਨ ਲਈ ਕੱਢ ਕੇ YouTube ਤੇ ਪਈ ਹੋਣਗੇ ਵੀਡੀਓ ਕਿੰਨਾ ਘੱਟ ਤੇ ਉਹ ਨੰਗਰਾਂ ਵਾਲੇ ਨੇ ਖੱਟਿਆ ਸੀ ਜੇ ਨੰਗਰ ਵਾਲੇ ਇੰਨਾ ਮਾੜਾ ਹੁੰਦਾ ਨਾ ਜਿਵੇਂ ਤੁਸੀਂ ਇੰਟਰਵਿਊ ਦੇ ਵਿੱਚ ਤੁਸੀਂ ਸ਼ਾਬਦ ਕਰ ਰਹੇ ਹਾਂ ਕਿ ਨੰਗਰਾਂ ਐ ਦੀ ਨੰਗਰਾਂ ਦੀ ਗੈਂਗਰ ਹੋਤੀ ਫੈਡਰੇਸ਼ਨ ਤਾਂ ਮੈਂ ਤੈਨੂੰ ਕਹਿ ਰਿਹਾ ਜੇ ਉਹ ਇੰਨਾ ਮਾੜਾ ਹੁੰਦਾ ਉਹਦੀ ਸੰਸਕਾਰ ਤੇ ਪਲੇਅਰ ਨਾ ਪਹੁੰਚਦੇ ਜੇ ਉਹ ਇੰਨੇ ਲੋਕਾਂ ਨੂੰ ਫੋਨ ਕਰਾਉਂਦਾ ਉਹ ਕਿਹੜਾ ਪਲੇਅਰ ਆ ਜਿਹੜਾ ਉਹਦੇ ਸੰਸਕਾਰ ਤੇ ਨਹੀਂ ਪਹੁੰਚੇ ਠੀਕ ਆ ਰੱਖੇਲਾਣੇ ਚਾਹ ਨਾਲ ਮੇਰੀ ਵੀ ਗੱਲਾਂ ਤੂੰ ਸੁਣ ਲਈ ਜਿਵੇਂ ਤੂੰ ਕਹਿ ਰਿਹਾ ਮੈਂ ਸੁਤਾਲ ਸਿੰਘਾਂ ਗੱਲਾਂ ਸੁਣੀ ਤਾਂ ਲੱਖੇ ਸਾਰੇ ਮੇਰੀ ਵੀ ਇਹ ਸੁਣ ਲਈ ਤੂੰ ਗੱਲਾਂ ਆਪਣੀਆਂ ਗੌਰ ਕਰ ਲਈ ਠੀਕ ਆ ਜੇ ਸੰਦੀਪ ਸਿੰਘ ਐਨਾ ਮਾੜਾ ਦੀ ਨਾ ਤੂੰ ਇੰਦਰਪਾਲ ਨੂੰ ਫੋਨ ਕਰ ਰਿਹਾ ਗਾ ਮੇਰੇ ਭਰਾ ਇਹ ਪਤਾ ਨਹੀਂ ਤੇਰੇ ਕੋਈ ਪਿੰਡ ਹੋ ਪਤਾ ਨਹੀਂ ਤੇਰਾ ਕੋਈ ਲਿਹਾਜ਼ੀ ਮੈਂ ਨਹੀਂ ਜਾਣਦਾ ਤੂੰ ਇੰਦਰਪਾਲ ਕੋਚ ਨੂੰ ਫੋਨ ਕਰ ਰਿਹਾ ਗਾ ਉਹਨੂੰ ਖੜਾ ਲਉ ਜੇ ਨੰਗਲ ਵਾਲਾ ਐਨਾ ਮਾੜਾ ਦੀ ਫਿਰ ਤੂੰ ਕੋਚ ਨੂੰ ਫੋਨ ਕਰਕੇ ਹੈ ਨਾ ਸ਼ਾਹਕੋਟ ਦੇ ਖੜਾ ਲਉ ਪਰ ਟੀਮ ਦਾ ਨੰਗਲ ਵਾਲੇ ਦੀ ਆ ਉਹ ਇਹ ਮੇજર ਲੀਗ ਦੀ ਟੀਮ ਗੇਟ ਦੇ ਸ਼ਾਹਕੋੜ ਦੀ ਜਿਵੇਂ ਇੰਨੇ ਮਾੜੇ ਨੇ ਫਿਰ ਤੂੰ ਫੋਨ ਕਰਕੇ ਕਿਉਂ ਕਹਿੰਨਾ ਉਹ ਹਾਂ ਪਲੇਅਰ ਖੜਾ ਲਉ ਤੂੰ ਕਿਤੇ ਚੰਗੀ ਜਗ੍ਹਾ ਖੜਾ ਕਰ ਸ਼ਾਹਕੋੜ ਇੰਨੀ ਮਾੜੀ ਹੈ ਨੰਗਲ ਵਾਲੇ ਦੀ ਫਿਰ ਉਹ ਜਿ ਪਲੇਅਰ ਕਿਉਂ ਖੜਾਉਣਾ ਤੂੰ ਨਾਲ ਸਪਾਰਸ ਸੇ ਪਾਪਾ ਤੁਸੀਂ ਪਲੇਅਰ ਬਾਹਰ ਭੇਜਦਾ ਤੂੰ ਠੀਕ ਆ ਤੂੰ ਕਿਸੇ ਦਾ ਪਲੇਅਰ ਦਾ ਹੱਕ ਮਾਰਿਆ ਹੋ ਨਹੀਂ ਉਹਦੀ ਜਗ੍ਹਾ ਤਰੀ ਸਪਾਰਸ ਨਾਲ ਲਾਉਂਦਾ ਤੂੰ ਨਾ ਕੋਈ ਪਲੇਅਰ ਜਾਂਦਾ ਜਿਹਨੇ ਬਜਾਰਾਂ ਸਵੇਰੇ ਉੱਠ ਕੇ ਮਿਹਨਤ ਕਰੀ ਹੈ ਮੈਂ ਤਾਂ ਪਲੇਅਰ ਨੂੰ ਹੋਰ ਵੀ ਕਰਦਾ ਵੀ ਇਹਨਾਂ ਲੋਕਾਂ ਦੀਆਂ ਗੱਲਾਂ ਦੇ ਵਿੱਚ ਨਾ ਹੋ ਮਿਹਨਤ ਕਰੋ ਤਾਂ ਜਿਹੜਾ ਬ ਪੰਜੇ ਗੁਣਾ ਇੱਕ ਸਾਰ ਨਹੀਂ ਹੁੰਦੀਆਂ ਲੱਖੇ ਧਾਣਿਆਂ ਠੀਕ ਆ ਲੋਕ ਮਿਹਨਤ ਕਰਦੇ ਨੇ ਤੇਰੇ ਪੰਡਲ ਛੇੜੀ ਫਿਰਦੇ ਉਹਨਾਂ ਦੇ ਬਥੇਰੇ ਠੀਕ ਆ ਉਹਨਾਂ ਦੇ ਲਾਦੀ ਟੀਕੇ ਤੇ ਖੜਾ ਦੀ ਉਹਨਾਂ ਨੂੰ ਕੰਦਾ ਛਟਾੜੀ ਉਹਨਾਂ ਤੋਂ ਕਿਹੜੀਆਂ ਛੱਡਦੇ ਨੇ ਨਾਲੇ ਮੈਨੂੰ ਐਂ ਦੱਸੋ ਤਨ ਮੈਨੂੰ ਲਗਭਗ 11 ਤੋਂ ਮੈਨੂੰ 15 ਸਾਲ ਹੋ ਗਏ ਮੈਨੂੰ ਖੇਡਦੇ ਨੂੰ ਮੈਂ ਤੈਨੂੰ ਖੇਡਦੇ ਨਹੀਂ ਦੇਖਿਆ ਉਦੋਂ ਪਹਿਲਾਂ ਤੂੰ ਖੇਡਦਾ ਠੀਕ ਆ ਪਤਨੀ ਛੱਡੀ ਕਦੋਂ ਆ ਉਦੋਂ ਤੁਸੀਂ ਸੱਤੇ ਪੇਰੇ ਸਾਨੂੰ 25 ਸਾਲ ਬਾਅਦ ਸੁਰਤਾਂ ਇਹ ਕੁੰਮ ਜੇ ਗਏ ਹੋ ਤੇ ਮੈਂ ਕੋਡੀ ਚਾਹ ਕੁਛ ਜਦੋਂ ਤੂੰ 25 ਸਾਲ ਪਹਿਨਾ ਇਹ ਚੀਜ਼ ਦੇਖ ਲਈ ਜਦੋਂ ਉਹਦੋਂ ਕਿ ਉਹਨੇ ਵੀਡੀਓ ਪਾਈ ਜਿੱਦਾਂ ਤੇਰੇ ਲਾਇਆ ਸੀ ਤੂੰ ਉਹਦੀ ਉੱਥੇ ਕੋਈ ਕੋਈ ਕਮੈਂਟਰ ਨਹੀਂ ਦੀ ਮੈਂ ਕਿ ਫੜ ਕੇ ਖੜ ਜਾਂਦਾ ਕਹਿੰਦਾ ਹਾਂ ਹਾਂ ਮੇਰੇ ਅੱਜ ਆਹ ਚੀ ਲਾਈ ਆ ਕੌਡੀ ਛੱਡੀ ਨੂੰ 25 ਸਾਲ ਹੋ ਗਏ ਅੱਜ ਸਾਨੂੰ ਕੌਡੀ ਦਾ ਚੇਤਾ ਆ ਗਿਆ ਕੌਡੀ ਜਾ ਘੁਸਾ ਉਦੋਂ ਕਿੱਥੇ ਦੇ ਤੁਸੀਂ ਉਹਦੋਂ ਵੀਡੀਓ ਨਹੀਂ ਕਿਉਂ ਪਾਉਂਦੇ ਜਨ ਖੇੜ ਦੇ ਦੇ ਥੋੜੇ ਮੈਂ ਬਾਰ-ਬਾਰ ਕਹਿ ਰਿਹਾ ਥੋੜੇ ਗੰਡੇ ਬੀਜੇ ਹੋਏ ਮੂਰੇ ਆ ਰਹੇ ਨੇ ਠੀਕ ਆ ਨਾ ਇਹ ਸਨਾਰ ਉਹਦੋਂ ਕਿਉਂ ਨਹੀਂ ਤੁਜੀ ਕੀਤਾ ਜੇ ਤੁਹਾਨੂੰ ਪਤਾ ਸੀ ਨਾ ਕੌਡੀ ਜਾ ਘੁਸਾ ਤੁਸੀਂ ਉਦੋਂ ਉਹ ਕਰਦੇ ਠੀਕ ਆ ਤੇ ਦੂਜੀ ਗੱਲ ਜਿਹੜੇ ਤੂੰ ਕਰ ਰਿਹਾ ਸੀ ਨਾ ਗਾਹ ਕੋਰਡੀਨੇਟਰ ਮੇਜਰ ਲੀਚ ਗੈਂਗਸਟਰ ਬਾ ਉਹ ਇਹ ਸਾਰੇ ਬੂਟੇ ਵੀ ਥੋੜੇ ਬੀਜੇ ਹੋਏ ਨੇ ਤੇ ਹੋਏ ਮੈਂ ਤੇਰੀ ਗੱਲ ਤੇ ਆਜਣਾ ਮੁੱਦੇ ਤੇ ਦੂਜੇ ਤੇ ਜਿਹੜੇ ਤੂੰ ਕਹਿਣਾ ਹਾਂ ਇਨਕੁਆਰੀਆਂ ਕਰੋ ਐਂ ਕਰੋ ਇਹ ਜਿਹੜੀ ਗੱਲ ਤੂੰ ਹੁਣ ਕਹਿ ਰਿਹਾ ਨਾ ਬਾਈ ਦਾ ਸੰਸਕਾਰ ਨਹੀਂ ਹੋਇਆ ਸੀ ਹਸਪੀਟਲ ਪਈ ਥੀ ਬੋਡੀ ਬਾਈ ਦੀ ਨਕੋਦਰ ਥਾਣੇ ਦੇ ਵਿੱਚ ਮੈਂ ਖੁਦ ਐਸਐਸਪੀ ਸਤੰਦਰਪਾਲ ਨੂੰ ਖੁੱਦ ਗਿਆ ਦੀ ਮੈਂ ਕਹਾਂ ਬਈ ਸਾਨੂੰ ਸਾਡੇ ਭਰਾ ਦਾ ਇਨਸਾਫ ਚਾਹੀਦਾ ਨੇ ਸਾਡੇ ਵਿੱਚੋਂ ਕਿਸੇ ਨੂੰ ਸ਼ੱਕਾ ਨਾ ਚੱਡੇ ਖੋਲਦੇ ਪਾੜਦੇ ਸਾਨੂੰ ਸਾਡੇ ਭਰਾ ਦਾ ਇਨਸਾਫ ਚਾਹੀਦਾ ਜਿਹੜੀ ਗੱਲ ਦੂ ਅੱਜ ਬੋਲ ਰਹੇ ਹਨ ਇਹ ਮੈਂ ਉਦੋਂ ਕਹਿ ਰਹੀ ਸੀ ਬਾਈ ਦਾ ਸੰਸਕਾਰ ਨਹੀਂ ਹੋਇਆ ਸੀ ਮੈਂ ਉਦੋਂ ਕਹਿ ਦਿੱਤੀ ਮੈਂ ਕਹਾਂ ਬਈ ਸਾਡੇ ਜੋ ਕਿਸੇ ਦਾ ਸ਼ੱਕਾ ਨਾ ਬੇਸ਼ੱਕ ਥਾਣੇ 'ਤੇ ਜਾ ਕੇ ਚੱਡੇ ਖੋਲਦੇ ਸਾਨੂੰ ਇਨਸਾਫ ਚਾਹੀਦਾ ਸਾਡੇ ਭਰਾ ਦਾ ਮੈਂ ਅੱਜ ਵੀ ਕਹਣਾ ਜੇ ਪੁਲਿਸ ਚਾਹੇ ਸਾਡੀ ਇਨਕੁਆਇਰੀ ਅੱਜ ਕਰੇ ਠੀਕ ਹਨਾ ਤਦੋਂ ਮਰਜ਼ੀ ਕਰੇ ਸਾਨੂੰ ਸਾਡੇ ਭਰਾ ਦਾ ਇਨਸਾਫ ਦਵਾਵੇ ਤੇ ਦੂਜੀ ਤੂੰ ਗੱਲ ਕਰ ਰਿਹਾ ਸੁੱਖਾ ਮਾਨ ਗਸ਼ੱਬਾ ਚੱਠਾ ਸਨਾਵੜ ਨੂੰ ਇਹਦਾ ਨਾਂ ਨਹੀਂ ਹੈਗੇ ਹੈ ਤੈਨੂੰ ਮੈਂ ਦੋ ਜਿਹੜੇ ਸਾਲ ਬਾਈ ਦੀ ਡੈਥ ਹੋਈ ਹੈ ਨਾ 6 ਅਗਸਤ ਦਾ ਇਹਦਾ ਕੱਪ ਦੀ ਮੈਂ ਵੀਡੀਓ ਪਾਈ ਸੀ ਹਾਂ ਭਾਈ ਮੈਨੂੰ ਬਾਈ ਦਾ ਇਨਸਾਫ ਚਾਹੀਦਾ ਪਲੇਰੂ ਤੁਸੀਂ ਜਿੰਨਾ ਟਾਈਮ ਕਲੀਅਰ ਨਹੀਂ ਹੁੰਦਾ ਇਹਨਾਂ ਦਾ ਆਪਣਾ ਕਾਨੂੰਨ ਨਹੀਂ ਕਲੀਅਰ ਕਰ ਦੋਗੇ ਨਹੀਂ ਹੈਗੇ ਕੇਜ ਦੇ ਵਿੱਚ ਉਹਨਾਂ ਟਾਈਮ ਤੁਸੀਂ ਸਾਡਾ ਸਾਥ ਦੋ ਕੱਪ ਨਾ ਖੇਡੋ ਤਾ ਦੂਜੇ ਦਿਨ ਮੈਨੂੰ ਮੇਰੀ ਵੀਡੀਓ ਪਾਉਣ ਤੋਂ ਬਾਅਦ ਨਾ ਗੈਂਗਸਟਰਾਂ ਦੇ ਫੋਨ ਆ ਗਏ ਧਮਕਾਉਣ ਲੱਗੇ ਤੇ ਕਹਿੰਦੇ ਨੇ ਸੰਦੀਪ ਦੇ 18 ਮਾਰੀ ਨੇ ਤੇਰੇ 50 ਗੋਲੀਆਂ ਮਾਰਾਂਗੇ ਮੈਂ ਤਾਂ ਗੈਂਗਸਟਰਾਂ ਨੂੰ ਕੁਝ ਨਹੀਂ ਬੋਲਿਆ ਜੀ ਤੇ ਨਾ ਮੇਰੀ ਉਹ ਲਾਈਨ ਮੈਂ ਤਾਂ ਸਿਰਫ ਕੱਪ ਕੱਪ ਬਾਰੇ ਹੀ ਕਹਿਆ ਸੀ ਜੇ ਇਹਨਾਂ ਦਾ ਲਿੰਕ ਨਹੀਂ ਸੀ ਬਾਈ ਦੇ ਕਾਤਲਾ ਨਾਲ ਫਿਰ ਮੈਨੂੰ ਗੈਂਗਸਟਰ ਫੋਨ ਕਿਉਂ ਕਰਦੇ ਰਿਹਾ ਤੂੰ ਕੱਪ ਬਾਰੇ ਕਿਉਂ ਬੋਲਦਾ ਦੱਸ ਹੀ ਮੈਨੂੰ ਜਵਾਬ ਦੇ ਇਹ ਚੀਜ਼ ਦਾ ਜੇ ਉਹਨਾਂ ਦੇ ਲਿੰਕ ਨਹੀਂ ਸੀ ਨਾ ਉਹ ਬਾਈ ਦੇ ਕਾਤਲਾ ਚ ਫਿਰ ਮੈਨੂੰ ਕੱਪ ਬਾਰੇ ਕਿਉਂ ਬੋਲਦੇ ਸੀ ਮੈਂ ਤਾਂ ਕੱਪ ਦੀ ਵੀਡੀਓ ਪਾਈ ਦੀ ਮੇਰਾ ਕਿਸੇ ਦਾ ਨਾਂ ਨਹੀਂ ਲੈ ਰਿਹਾ ਗੈਂਗਸਟਰ ਦਾ ਉਹ ਮੈਨੂੰ ਧੰਗਵਾਉਂਦੇ ਤੇ ਪੰਜਾ ਨੰਗਾਲੇ ਦੇ 18 ਮਾਰੀਆਂ ਨੇ ਤੇਰੇ 50 ਮਾਰਾਂ ਗੋਲੀਆਂ ਜੇ ਨਹੀਂ ਸ਼ੱਕ ਹੁੰਦੀ ਸੀਗੇ ਸਟਾਫ ਚ ਪਟਿਆਲੇ ਮੇਰੀ ਰਿਪੋਰਟ ਲਿਖਾਈ ਹੋਈ ਉੱਥੇ ਜਾ ਕੇ ਚੈੱਕ ਕਰ ਲਈ ਜੇ ਤੈਨੂੰ ਲੱਗੇ ਮੈਂ ਝੂਠ ਬੋਲਦਾ ਠੀਕ ਹੈ ਨਾ ਅਜੇ ਤੱਕ ਅੱਜ ਵੀ ਕਹਿੰਦੇ ਆ ਮੇਰਾ ਬਾਬੇ ਨਾਲ ਕੇ ਵੀ ਹੀ ਕਹਿੰਨਾ ਉਹ ਸਾਨੂੰ ਇਨਸਾਫ ਦਵਾਇਆ ਜਾਵੇ ਜਿਹੜੀ ਗੱਲ ਆ ਨਾਲੇ ਲੱਖੇ ਬਾਈ ਜਿਹੜੇ ਤੂੰ ਗੱਲਾਂ ਕਰਦਾ ਨਾ ਗਹਾ ਮੈਂ ਪੰਜਾਬ ਦੇ ਮੁੱਦਿਆਂ ਤੇ ਬੋਲਦਾ ਮੈਨੂੰ ਕੋਈ ਮੁੱਦਾ ਦਾਦਾ ਦੇ ਜਿਹੜਾ ਤੈ ਪੂਰ ਚਾੜਤਾ ਇੱਕ ਮੁੱਦਾ ਦਾਦਾ ਦੇ ਮੈਨੂੰ ਕੋਈ ਤਾਂ ਦੱਸ ਮੁੱਦਾ ਜਿਹੜਾ ਤੈ ਪੂਰ ਚਾੜਤਾ ਵਾ ਜਿਹੜੇ ਕਿ ਲਾਉਣਾ ਤੂੰ ਅੱਗ ਜਾ ਕੇ ਕੋਠੇ ਚ ਵੜ ਜੰਨਾ ਲਾਉਣਾ ਅੱਗ ਘਰੇ ਜਾ ਕੇ ਕੋਠੇ ਚ ਵੜ ਜੰਨਾ ਠੀਕ ਆ ਨਾ ਹੁਣ ਪੜੇ ਲਿਖੇ ਜਵਾਕ ਤੇ ਯੂਨੀਵਰਸਿਟੀ ਉਹਨਾਂ ਨੇ ਦੋ ਸਵਾਲ ਪੁੱਛਲੇ ਉੱਥੋਂ ਤੂੰ ਹੀ ਭੱਜ ਕੇ ਟੈਂਡ ਥੋੜੀ ਚੱਕ ਕੇ हां ਜੀ ਉਹ ਤਾਂ ਸਾਨੂੰ ਗਲਤ ਬੋਲਦੇ ਨੇ ਉਹ ਤੇ ਇਲਜ਼ਾਮ ਲਾਤੇ ਮੈਂ ਲੋਕਾਂ ਨੂੰ ਵੀ ਕਰਦਾ ਮੇਰਾ ਵੀ ਰੇਣ ਦੀ ਗੱਲਾਂ ਦੇ ਵਿੱਚ ਨਾ ਆਉ ਇਹ ਅੱਗ ਲਾ ਕੇ ਆਪ ਘਰੇ ਗੁੱਡਾਂ 'ਚ ਵੜ ਜਾਂਦੇ ਨੇ ਤੇ ਤੁਹਾਨੂੰ ਮੁਰਕੇ ਡੰਡੇ ਖਾਣ ਨੂੰ ਛੱਡ ਦਿੰਦੇ ਨੇ ਠੀਕ ਆ ਇਹ ਏਡੇ ਸਿੱਧੇ ਨਹੀਂ ਹੈਗੇ ਜਿਨ੍ਹਾਂ ਨੇ ਪਹਿਲਾਂ ਗੈਂਸਟਰੀਆਂ ਕਰੀਆਂ ਹੁਣ ਬਦਮਾਸ਼ੀਆਂ ਕਰੀਆਂ ਹੁਣ ਗਰੀਬਾਂ ਦੀਆਂ ਜ਼ਮੀਨਾਂ ਤੇ ਨਜਾਇਜ਼ ਕਬਜ਼ੇ ਕਰੇ ਹੁਣ ਹੁਣ ਤੱਕ ਦੇ ਕਬਜ਼ੇ ਕਰਦੇ ਆਗੇ ਤੇ ਤੇ ਬੁੱਢੀ ਉਮਰ ਜਾ ਕੇ ਜਿਹਨੂੰ ਮਟਲਣ ਵਾਲੀ ਹੋਗੀ ਤਾਂ ਇਹਨਾਂ ਨੂੰ ਰੱਬ ਚੇਤੇ ਆ ਗਿਆ 1000 ਚੂਹਾਗਾ ਕੇ ਬਿੱਲੀ ਹੱਜ ਨੂੰ ਚੱਲੀ ਇਹ ਉਹ ਦੋਂ ਗੱਥੀ ਜੀ ਜਦੋਂ ਇਹਨਾਂ ਨੂੰ ਇਹ ਚੀਜ਼ਾਂ ਪਤਾ ਦੀਆਂ ਪੰਜਾਬ ਦਾ ਮਾਹੌਲ ਹੀ ਖਰਾਬ ਕਰ ਦੇਦੇ ਅੱਜ ਇਹਨੂੰ ਗੈਂਸਟਰੂਫ ਕਰਦੇ ਨੇ ਇਹ ਵੀ ਗੈਂਸਟਰਾਂ ਲੋਕਾਂ ਦੇ ਗਰੀਬਾਂ ਦੇ ਕਬਜ਼ੇ ਕਰਦਾ ਰਿਹਾ ਜਮੀਨਾਂ ਦੇ ਜਿਹੜੀਆਂ ਇਹ ਕਹਿ ਰਿਹਾ ਮੇਰੇ ਗੋਲੀ ਕਿ ਇੱਥੇ ਲੱਗੀ ਕਿ ਕਿੱਥੇ ਲੱਗੀ ਕਿ ਇੱਥੇ ਲੱਗੀ ਇਹ ਬਾਰਡਰ ਤੇ ਤੂੰ ਦੇਸ਼ ਲਈ ਤਾਂ ਲੜਦਾ ਨਹੀਂ ਕਿ ਜਿਹੜੀਆਂ ਗੋਲੀਆਂ ਲੱਗੀਆਂ ਨੇ ਅੱਗ ਲੱਗੀ ਆ ਧੂਮਾ ਤਾਂ ਹੀ ਨਿਕਲ ਰਿਹਾ ਜਿਹੜਾ ਤੂੰ ਆਧਾਰਨਾ ਦਿੰਨਾ ਤੂੰ ਕਿਸ ਦੇ ਗੋਲੀਆਂ ਮਾਰੇ ਹੋਣਗੇ ਦੇਖ ਦੇ ਧੀ ਪੁੱਤ ਦੇ ਤਾਂ ਤੇਰੇ ਵੱਜੀਆਂ ਠੀਕ ਹੈ ਨਾ ਧੂਆਂ ਵੀ ਨਿਕਲਦਾ ਫਿਰ ਇਹ ਵੀ ਇਹ ਗੋਲੀਆਂ ਤੇਰੇ ਬਾਰਡਰ ਦੇ ਨਹੀਂ ਲੱਗੀਆਂ ਜਾਵੇ ਜਦੋਂ ਤੂੰ ਦਿਖਾਉਣ ਲੱਗ ਪੈਂ ਇੰਟਰਵਿਊ ਵਿੱਚ ਬੈ ਕੇ ਦੱਸਣ ਲੱਗਾ ਮੇਰੇ ਸਿਰ ਤੇ ਗੋਲੀ ਲੱਗੀ ਮੇਰੇ ਐ ਲੱਗੀ ਮੈਂ ਬਚ ਗਿਆ ਠੀਕ ਆ ਇਹ ਤੂੰ ਗੈਸਟਰੀ ਬਣਾ ਕਰਦਾ ਤੇ ਤੇਰੇ ਗੋਲੀਆਂ ਤਾਂ ਲੱਗੀਆਂ ਨੇ ਮੈਂ ਲੋਕਾਂ ਅੱਗੇ ਇਹ ਹੀ ਬੇਨਤੀ ਕਰਦਾ ਕਿ ਇਹਦੀ ਗੱਲਾਂ ਵਿੱਚ ਨਾ ਆ ਉਹ ਤੇ ਮੈਂ ਖਿਲੇਰਾਂ ਵੱਲੋਂ ਕਬੱਡੀ ਵੱਲੋਂ ਸਾਰੇ ਖਿਲੇਰਾਂ ਨੂੰ ਬੇਨਤੀ ਕਰਨਾ ਕਿ ਮੈਨੂੰ 2014 ਦੇ ਵਿੱਚ ਕਿਸੇ ਇਨਸਾਨ ਨੇ ਉਧਾਰਨ ਦਿੱਤੀ ਸੀ ਸ਼ਿਆਣੇ ਨੇ ਕਹਿੰਦਾ ਜੇ ਸੁਲਤਾਨ ਰਾਹਤੇ ਦੇ ਵਿੱਚ ਤੂੰ ਆਇਆ ਤੇ ਜੇ ਤੂੰ ਕੁੱਤੇ ਬਿੱਲੇ ਭਜਾਉਣ ਲੱਗ ਗਿਆ ਨਾ ਅੱਜ ਤੂੰ ਮੈਚ ਤੇ ਨਾ ਪਹੁੰਚਦਾ ਲਿਜਾਣੇ ਮੈਚ ਦੀ ਲੀਗ ਦਾ 2014 ਵਿੱਚ ਕੋ ਤੂੰ ਅੱਜ ਮੈਚ ਨਹੀਂ ਖੇੜ ਪਾਉਣਾ ਸੀ ਕਹਿੰਦਾ ਪਿੰਡ ਦੇ ਵਿੱਚੋਂ ਹਾਂਥੀ ਲੰਘਦਾ ਉਹ ਕੁੱਤੇ ਭੌਂਕਦੇ ਹੁੰਦੇ ਨੇ ਜੇ ਤੂੰ ਆਪਣੇ ਮੰਜ਼ਿਲ ਤੇ ਪਹੁੰਚਣਾ ਤਾਂ ਤੈਨੂੰ ਹਾਂਥੀ ਬਾਰਨਾ ਪੈਣਾ ਮੈਂ ਪਲੇਰਾਂ ਨੂੰ ਇਹੀ ਬੇਇੰਤਿਹਾਰ ਕਰਦਾ ਜਿਹੜੇ 4-4 5-5 ਉੱਠ ਗਏ ਅੱਜ ਦੇ ਨਾਲ ਠੰਡ ਦੇ ਵਿੱਚ ਮੇਰੇ ਨਾਲ ਪਟੜੀਆਂ ਦੇ ਵਿੱਚ ਮੈਂ ਇਹੀ ਬੇਨਤੀ ਕਰਦਾ ਕਿ ਹਾਥੀ ਵਾਲੀ ਚਾਲ ਫੜ ਕੇ ਤੁਸੀਂ ਆਪਣੀ ਮੰਜ਼ਿਲ ਤੇ ਧਿਆਨ ਦਿਓ ਤੇ ਲੋਕਾਂ ਨੂੰ ਬੋਲਦੇ ਨੇ ਬੋਲੀ ਜਾਣ ਤੁਸੀਂ ਆਪਣੀ ਗੇਮ ਖੇਡੋ ਜੇ ਤੁਸੀਂ ਇਹਨਾਂ ਚੀਜ਼ਾਂ 'ਚ ਜਵਾਬ ਦੇਣ ਲੱਗੇ ਨਾ ਤਾਂ ਤੁਸੀਂ ਆਪਣੀ ਮੰਜ਼ਿਲ ਤੇ ਨਹੀਂ ਪਹੁੰਚਣਾ ਦੀ ਤੇ ਮੈਂ ਅੱਜ ਲਾਈਵ ਹੋਣਾ ਨਹੀਂ ਸੀ ਚਾਹੁੰਦਾ ਜਿਹੜੀ ਮੈਂ ਇਕੱਲੇ ਤੇ ਗੱਲ ਕਰਦਾ ਟੈਸਟਾਂ ਦੇ ਕਿਉਂਕਿ ਟੈਸਟਾਂ ਬਾਰੇ ਤਾਂ ਮੈਂ ਆਉਣ ਜਿਹੜੀ 2018 'ਚ ਦੱਸ ਚੁੱਕੇ ਹਾਂ ਪਰ ਹਾਂ ਮੇਰੇ ਦੇ ਵਿੱਚ ਮੋਰਫੇ ਪੈਣ ਕੇ ਰਿਸਲਟ ਆਇਆ ਕਿ ਮੈਨੂੰ ਹੁਣ ਵੀ ਕਹਿਣਾ ਉਹ ਡਾਕਟਰਾਂ ਨੂੰ ਫੋਨ ਕਰੀਂ ਜਾ ਜੀ ਨੇ ਤੈਨੂੰ ਫੋਨ ਕਰਕੇ ਦੱਸਿਆ ਨਾ ਉਹ ਤੋਂ ਚੰਗੀ ਤਰ੍ਹਾਂ ਇਨਕੁਆਰੀ ਲਈ ਕਿ ਹਾਂ ਜੀ ਇਹ ਸੁਲਤਾਨ ਉਹਦੋਂ ਕੀ ਚੀਜ਼ ਕਹਿੰਦਾ ਸੀ ਮੇਰੀ ਰਿਪੋਰਟ ਚੈੱਕ ਕਰ ਕੱਲਾ ਐ ਨਾ ਪਰ ਟੈਕਸਟ ਆਇਆ ਰਿਪੋਰਟ ਚੈੱਕ ਕਰ ਉਹ ਸੁਲਤਾਨ ਚ ਪਾਇਆ ਕੀ ਗਿਆ ਮੈਂ ਹੁਣ ਵੀ ਦੇਣਾ ਕੋ ਰਿਪੋਰਟ ਚੈੱਕ ਕਰ ਡਾਕਟਰ ਨੂੰ ਲਾ ਫੋਨ ਜਾਨ ਜੀ ਨੇ ਤੈਨੂੰ ਦੱਸਿਆ ਨਾ ਮੇਰੇ ਬਾਰੇ ਉਹਨੂੰ ਕਰ ਫੋਨ ਕਿ ਹਾਂ ਪੂਰੀ ਲਿਸਟ ਭੇਜ ਮੈਨੂੰ ਪ੍ਰੋਪਰ ਸੁਲਤਾਨ ਚ ਕੀ ਪਾਇਆ ਗਿਆ ਠੀਕ ਆ ਨਾ ਇਹਦੇ ਗੱਲਾਂ ਮੈਂ ਪਲੇਅਰਾਂ ਨੂੰ ਇਹੀ ਕਹਿਣਾ ਕਿ ਇਹਨਾਂ ਤੋਂ ਤੋਹੀ ਕੁਝ ਨਹੀਂ ਲੈਣਾ ਇਹਨਾਂ ਦਾ ਬੋਲਣਾ ਅੱਗ ਲਾਉਣੀ ਤੇ ਘਰੇ ਵੱਡ ਜਾਣਾ ਹੁਣ ਵੀ ਇਹਨਾਂ ਲੋਹੀ ਕੰਮ ਹੋਣਾ ਤੇ ਤੁਸੀਂ ਮੇਰਾ ਵੀਰ ਕਮੇਂਟਾਂ ਕਰੋ ਤੇ ਕਬੱਡੀਆਂ ਖਿੱਡੋ ਪੰਜਾਬ ਦੇ ਸ਼ੇਰੋਂ ਤੇ ਖੇਡਦੇ ਰਹੋ ਠੀਕ ਹੈ ਨਾ ਇਹਨਾਂ ਦੀ ਗੱਲਾਂ ਦਾ ਉਹ ਨਹੀਂ ਕਰਨਾ ਤੇ ਪੁੱਲਾ ਚੁੱਕਾ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮਾਫ ਕਰਨਾ ਤੇ ਮੈਂ ਸਾਰਿਆਂ ਨੂੰ ਇਹੀ ਕਰਦਾ ਤੇ ਨੰਗਲ ਵਾਲਾ ਜਿੰਦਾਬਾਦ ਹੈਗਾ ਤੇ ਜਿੰਦਾਬਾਦ ਰਹੂਗਾ ਠੀਕ ਹੈ ਨਾ ਤੁਸੀਂ ਜਿਹੜੇ ਲੋਕਾਂ ਨੇ ਪੰਡਣਾ ਦਾ ਪੱਲੀ ਚਲੋ ਉਹ ਜੱਟ ਜੁੰਗਾ ਤੇ ਲੋਕਾਂ ਦੇ ਦਿਲਾਂ 'ਚ ਵੱਸਦਾ ਕਿ ਅਮਰ ਹੋ ਗਿਆ ਉਹ ਵਾਹਿ ਜਿੰਦਾਬਾਦ ਰੋ ਸਤਿ ਸ੍ਰੀ ਅਕਾਲ ਜੀ